ਹਾਂ ਬਈ, ਤੁਸੀਂ ਇੱਕ ਵਾਰੀ ਹਰੀ ਮਿਰਚ ਤੇ ਅਦਰਕ ਦਾ ਅਚਾਰ ਹੈ ਜਿਹੜਾ ਉਹ ਇਸ ਤਰੀਕੇ ਨਾਲ ਬਣਾਓ, ਤੁਹਾਡਾ ਅਚਾਰ ਹੈ ਜਿਹੜਾ ਉਹ ਕਦੇ ਖਰਾਬ ਨਹੀਂ ਹੋਊਗਾ। ਬਹੁਤ ਹੀ ਟੇਸਟੀ ਬਣਦਾ ਅਤੇ ਥੋੜ੍ਹੇ ਟਾਈਮ 'ਚ ਬਣ ਕੇ ਤਿਆਰ ਹੋ ਜਾਂਦਾ। ਅਦਰਕ ਅਤੇ ਮਿਰਚੀ ਦਾ ਅਚਾਰ ਹੈ ਜਿਹੜਾ ਉਹ ਲੰਮੇ ਸਮੇਂ ਤੱਕ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਬਣਾਉਣਾ ਕਿਵੇਂ ਹੈ? ਹਰੀ ਮਿਰਚ ਲੈ ਲਓ, ਹਰੀ ਮਿਰਚ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ। ਉਸ ਤੋਂ ਬਾਅਦ ਇਹਨਾਂ ਦੇ ਵਿਚਕਾਰ ਛੋਟਾ ਛੋਟਾ ਸਾਰੀਆਂ ਮਿਰਚਾਂ ਦੇ ਵਿਚਕਾਰ ਕੱਟ ਲਗਾ ਲਓ। ਕੱਟ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਅਦਰਕ ਹੈ ਉਹਦਾ ਛਿਲਕਾ ਹੈ ਜਿਹੜਾ ਉਹ ਚੰਗੀ ਤਰ੍ਹਾਂ ਉਤਾਰ ਲਓ। ਉਸ ਤੋਂ ਬਾਅਦ ਅਦਰਕ ਦੀਆਂ ਜਿਹੜੀਆਂ ਫਾੜੀਆਂ ਨੇ ਉਹ ਕਰ ਲਓ, ਨਾ ਬਾਹਲੀਆਂ ਮੋਟੀਆਂ ਹੋਣ, ਨਾ ਹੀ ਬਾਹਲੀਆਂ ਬਰੀਕ ਹੋਣ, ਮੀਡੀਅਮ ਸਾਈਜ਼ ਦੀਆਂ। ਉਸ ਤੋਂ ਬਾਅਦ ਇੱਕ ਕੜਾਹੀ ਲੈ ਲਓ। ਕੜਾਹੀ ਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਹੈ, ਜਿੰਨੀਆਂ ਆਪਣੀਆਂ ਮਿਰਚਾਂ ਹੋਣਗੀਆਂ, ਅਦਰਕ ਹੋਊਗਾ, ਉਹਦੇ ਮੁਤਾਬਕ ਜਿਹੜਾ ਆਪਣਾ ਸਰ੍ਹੋਂ ਦਾ ਤੇਲ ਆ ਉਹ ਪਾ ਲਓ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਓ। ਗਰਮ ਕਰਨ ਤੋਂ ਬਾਅਦ ਇਹਦੇ 'ਚ ਸੌਂਫ ਪਾ ਦਿਓ। ਸੌਂਫ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ 'ਚ ਜੀਰਾ ਪਾ ਦਿਓ। ਜੀਰਾ ਪਾਉਣ ਤੋਂ ਬਾਅਦ ਇਹਦੇ 'ਚ ਮੇਥੀ ਦਾਣਾ ਐਡ ਕਰ ਦਿਓ। ਉਸ ਤੋਂ ਬਾਅਦ ਕਲੌਂਜੀ ਪਾ ਦਿਓ। ਕਲੌਂਜੀ ਜਦੋਂ ਇਹ ਸਾਰੀ ਚੰਗੀ ਤਰ੍ਹਾਂ ਭੁੰਨ ਜੇ, ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਸੀ, ਜਿਨ੍ਹਾਂ 'ਤੇ ਆਪਾਂ ਨੇ ਕੱਟ ਲਗਾ ਕੇ ਰੱਖਿਆ ਹੋਇਆ ਸੀ, ਉਹ ਵਿੱਚ ਪਾ ਦਿਓ। ਵਿੱਚ ਪਾਉਣ ਤੋਂ ਬਾਅਦ ਜਿੰਨੀਆਂ ਆਪਣੀਆਂ ਮਿਰਚਾਂ ਨੇਗੀਆਂ, ਉਹਦੇ ਅਕੋਰਡਿੰਗ ਹੀ ਇਹਦੇ 'ਚ ਨਮਕ ਪਾ ਦਿਓ। ਨਮਕ ਪਾਉਣ ਤੋਂ ਬਾਅਦ ਕੁਛ ਮਸਾਲੇ ਨੇ ਜਿਨ੍ਹਾਂ ਨੂੰ ਆਪਾਂ ਨੇ ਪੀਸ ਕੇ ਰੱਖਿਆ ਸੀ, ਜਿਵੇਂ ਕਿ ਰਾਈ, ਧਨੀਆ ਪਾਊਡਰ, ਇਹਨਾਂ ਨੂੰ ਵਿੱਚ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਇੱਕ ਚਮਚਾ ਜਿਹੜਾ ਉਹ ਹਲਦੀ ਪਾਊਡਰ ਦਾ ਪਾ ਦਿਓ। ਹਲਦੀ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਜਿਹੜਾ ਆਪਣਾ ਅਚਾਰ ਹੈ ਉਹ ਇਸ ਤਰੀਕੇ ਨਾਲ ਦਿਖੂਗਾ। ਉਸ ਤੋਂ ਬਾਅਦ ਜਿਹੜਾ ਅਚਾਰ ਹੈ ਉਹ ਆਪਣਾ ਰੈਡੀ ਹੋ ਗਿਆ। ਤੁਸੀਂ ਇਹਨੂੰ ਸਟੋਰ ਕਰਕੇ ਲੰਮੇ ਸਮੇਂ ਤੱਕ ਰੱਖ ਸਕਦੇ ਹੋ। ਸਬਜ਼ੀ ਨਾਲ, ਰੋਟੀ ਨਾਲ ਤੁਸੀਂ ਇਹਨੂੰ ਇੰਜੋਏ ਕਰੋ।